ਐ ਤਾਂ
ਆ ਆਪਦੇ ਆਪਦਾ ਵਾਲਪੇਪਰ ਲਾ ਕੇ ਰੱਖੀਦਾ ਹਮੇਸ਼ਾ ਫੋਨ ਤੇ।
ਦੇਖਾਂ ਦੇਖਾਂ ਕਿਹੜਾ ਵਾਲਪੇਪਰ ਦਿਖਾਈ।
ਖੜ ਜਾ।
ਸਨੈਪਚੈਟ ਕੌਣ ਕੌਣ ਯੂਜ਼ ਕਰਦਾ ਤੁਹਾਡੇ ਚ?
ਉਹ ਮੈਂ
ਝੱਟ ਕਰਦੇ ਆ।
ਲੈ ਇੱਕ ਸਨੈਪਚੈਟ ਬਣਾਉਣਾ।
ਅੱਛਾ ਤੂੰ ਮਤਲਬ ਕਿ ਖੜ ਜਾ।
ਸਪ ਉਹ ਸਪੋਰਟ ਲਾਈਟ ਤੇ ਵੀਡੀਓ ਪਾਵਾਂਗੇ। ਇੱਕ ਸ਼ੇਅਰ ਬੋਲਦੇ ਯਾਰ,
ਆ ਦੇਖ, ਅਸੀਂ ਵੀ ਆਪਦਾ ਹੀ ਲਾਇਆ ਹੋਇਆ,
ਇੱਕ ਵੀਡੀਓ
ਦੀਪੇ ਮੜ ਜਾ ਫੜੀ
ਨਾਲੇ ਬਹੁਤ ਸੋਹਣਾ ਲੱਗਦਾ
ਸ਼ੇਅਰ ਬੋਲਦੇ ਯਾਰ,
ਲੈ ਲਿਆਓ।
ਹਨਾ।
ਸਪੋਰਟ ਲਾਈਟ ਤੇ ਵੀਡੀਓ ਪਾਵਾਂਗੇ ਆਪਣੀ।
ਇੱਕ ਮਿੰਟ। ਹਾਂ, ਮੈਂ ਉਹੀ ਯਾਰ, ਇਹ ਤਾਂ ਨੋਟੀਫਿਕੇਸ਼ਨ ਹੀ ਨਹੀਂ ਮੁੱਕਦੇ।
ਹੁਣ ਟਾਈਮ ਕਿਉਂ ਖਰਾਬ ਕਰੀ ਜਾਂਦੇ ਆਪਾਂ?
ਹਾਂ, ਇਹ ਕੀ ਚੱਕਰ?
ਸਾਰਾ ਅਸੀਂ ਵੀਡੀਓ ਹੀ ਬਣਾ ਰਹੇ ਹਾਂ।
ਅੱਛਾ
ਬਸ ਆਪਣੀ ਵੀਡੀਓ ਕੰਪਲੀਟ ਹੈ।
ਹਾਲ ਤਾਂ ਤਿੰਨ ਬੱਚੇ ਹੋਏ ਆ, ਵੀਡੀਓ ਤਾਂ ਪੂਰੀ ਹੋ ਗਈ ਆਪਣੀ। ਆਪਾਂ ਚਾਹ ਹੀ ਪੀਣੀ ਆ, ਸਾਢੇ ਤਿੰਨ ਵੀ ਨਹੀਂ ਹੋਏ ਹਲੇ।
ਅੱਛਾ ਅੱਛਾ, ਚਲੋ ਚਲੋ ਠੀਕ।
ਅਸੀਂ ਤਾਂ ਤਾਂ ਹੀ ਫਨ ਕਰ ਰਹੇ ਹਾਂ, ਨਹੀਂ ਕਿ ਜੇ ਨਹੀਂ ਤਾਂ ਬਿਪਤਾ ਪਈ ਹੁੰਦੀ ਸਾਨੂੰ ਜੇ ਪੂਰੀ ਨਾ ਹੋਈ ਹੁੰਦੀ, ਹਨਾ।
ਚੱਲ ਕੋਈ
ਓਏ, ਸਨੈਪਚੈਟ ਤੇ ਸਾਡੀ ਇੱਕ ਉਹ ਬਣਾਈ
ਲੈ ਵੀ ਲੈ ਵੀ ਅੱਜ ਵੀਡੀਓ ਸਾਡੀ ਹੋ ਗਈ ਟਾਈਮ ਨਾਲ ਖਤਮ, ਜਦੋਂ
ਹੂੰ
ਬਣਾਈ ਸਪੋਰਟ ਲਾਈਟ ਤੇ ਵੀਡੀਓ, ਸਪੋਰਟ
ਕਿ ਅੱਜ ਅਸੀਂ ਸਟੋਰੀ ਵੀ ਐਟ ਅ ਟਾਈਮ ਬਣਾਈ ਆ।
ਹੂੰ
ਲਾਈਟ
ਉਹ ਕੀ ਹੁੰਦਾ ਹੁਣ?
ਹੂੰ
ਆ ਆ ਵੀਡੀਓ ਲਾ ਕੇ ਬਸ ਓਕੇ ਕਰ ਦੇ।
ਬਾਈ
ਆ ਵੀ ਲਾ ਦੇ, ਗੱਬੇ ਤੋਂ ਦੱਬ ਕੇ ਰੱਖਣਾ ਇਹਨੂੰ।
ਬਾਈ ਮੇਰੇ ਬਲੌਗ
ਦੱਬ ਕੇ ਰੱਖਣੇ ਪੈਣਗੇ ਦੋਨੇ।
ਆਹ ਪਹਿਲਾਂ ਮੈਂ ਖੜ ਜਾ, ਇਹਨੂੰ ਕਿਵੇਂ ਫੜੂ ਮੈਂ?
ਤੈਨੂੰ ਆਂਦਾ ਸਪੋਟਲਾਈਟ ਬਣਾਉਣਾ?
ਨਾ ਵੀਰੇ, ਮੈਂ- ਦੱਸ ਦੋ, ਕੋਈ ਗੱਲ ਨਹੀਂ,
ਇੱਕ ਤਾਂ ਫੜ ਆ ਅੰਕਲ ਨੂੰ ਫੜਾ ਸਾਨੂੰ ਫੜਾ,
ਇਹਨੂੰ ਦੱਬ ਕੇ ਰੱਖਣਾ,
ਦੱਸ ਦੋ, ਪਰ ਮੈਂ ਕਦੇ ਬਣਾਇਆ ਤਾਂ ਹੈ ਨਹੀਂਗਾ ਬਾਈ।
ਇਹਨੂੰ ਦੱਬ ਕੇ ਰੱਖਣਾ ਪਊਗਾ। ਦੇਖ ਮੈਂ ਦੱਸਦੀ ਆ, ਐ ਬਣੂਗੀ ਵੀਡੀਓ।
ਛੱਡ ਦੇ। ਉਹ ਤਾਂ ਪਤਾ ਮੈਨੂੰ ਐ ਤਾਂ।
ਹਾਂ
ਹੈਲੋ,
ਆ ਟਿੰਕੀ, ਟਿੰਕੀ ਗੱਲ ਸੁਣ,
ਲੈ
ਐ ਤਾਂ ਮੈਂ ਪੜਿਆ ਦਸ ਬਾਰਾਂ।
ਜੇ ਔਖਾ ਓਕੇ ਔਖਾ ਔਖਾ ਹੋਵੇਗਾ ਹਨਾ,
ਵਾਰੀ ਵਾਰੀ ਬਣਾ ਦੇ ਦੋਨਾਂ ਚ, ਇਹਦੇ ਚ
ਓਏ
ਐ ਕਰਕੇ ਟਿੰਕੀ, ਐ ਕਰਕੇ ਨਾ ਇਹਨੂੰ ਐ ਕਰਦੀ, ਆਪੇ ਚੱਲੀ ਜਾਊਗੀ।
ਪਾ ਦੇ।
ਕੀ ਕਰਕੇ?
ਇੱਕ ਤਾਂ ਇਹਨੂੰ ਸਮਝ ਨਹੀਂ ਆਉਂਦੀ।
ਚਲਾ ਕੇ ਦੇ ਦੇਣਾ।
ਆ ਦੇਖ, ਆ ਚੱਲ ਰਹੀ ਹੈ ਹੁਣ,
ਲਓ ਸਾਰੇ ਵੀ ਕੈਮਰਾ ਲਾ
ਹਾਂ,
ਇਹ ਤੇ ਐ ਕਰਕੇ ਇਹਨੂੰ ਐ ਕਰਦੀ,
ਲਓ, ਕੀ ਪਤਾ ਕੁਦਰਤ ਦਾ ਵਧੀਆ ਆ ਜਾਵੇ।
ਓਕੇ, ਲੌਕ ਕਰਨੀ ਆ ਇਹ, ਛੱਡ ਦੇ।
ਆਪੇ ਚੱਲੀ ਜਾਊ। ਲੌਕ ਕਰ ਦੇ, ਆਪੇ ਚੱਲੀ ਜਾਊਗੀ ਵੀਡੀਓ। ਆ ਜਾਏ।
ਠੀਕ ਆ, ਠੀਕ, ਚਲੋ।
ਅੱਜ ਤਾਂ ਆਪਾਂ ਬਹੁਤ ਟਾਈਮ ਨਾਲ ਵਿਹਲੇ ਹੋਏ ਆ।
ਪੰਜਾਹ ਦਾ ਫੋਨ ਫੜਾ ਦੇ
ਹਾਏ, ਬੱਸ ਨਾ ਅੱਗੇ ਕਰੰਟ ਤੇ ਵਗ ਜਾਂਦੇ।
ਨਹੀਂ ਹੁੰਦਾ, ਚੱਲ ਜਾਂਗੇ।
ਚੱਲ ਸ਼ਹਿਰੋਂ ਸ਼- ਸ਼ਾਇਰੀ ਬੋਲੀ ਸੀ ਸੋਹਣੀ।
ਸ਼ਹਿਰੋ ਸ਼ਹਿਰੀ ਕਿਹੜੀ ਬੋਲਾਂ ਹੁਣ ਐਟ ਅ ਟਾਈਮ? ਤੂੰ ਤਾਂ ਮੈਨੂੰ ਫਸਾਤਾ ਹੈ।
ਬਈ। ਮੈਂ ਦੋਨੇ ਫੋਨਾਂ ਦਾ ਫਰੇਮ ਕਿਵੇਂ ਸੈੱਟ ਕਰਾਂ ਯਾਰ?
ਮੈਂ ਸੋਹਣੀ ਹੋਣੀ ਚਾਹੀਦੀ ਆ ਮੇਰੇ ਫੋਨ 'ਚ।
ਤੁਸੀਂ ਇੱਧਰ ਜੇ ਹੋ ਥੋੜਾ ਜਿਹਾ।
ਵਾਓ।
ਕਿਹੜਾ ਸ਼ੇਰ ਬੋਲਣਾ?
ਕੋਈ ਸੋਹਣਾ ਜਿਹਾ ਸ਼ੇਰ ਬੋਲੋ।
ਐਨੀਵੇ ਕੋਈ ਗਾਣਾ ਸੁਣਾ,
ਹੂੰ
ਕਾਲੇ ਮੂੰਹ ਵਾਲਾ ਗਾ- ਗਾ- ਗਾਣਾ ਆਉਂਦਾ ਤੈਨੂੰ ਕੋਈ?
ਗਾਣਾ ਸੁਣਾ ਦੋ।
ਰੈਡੀ ਰੈਡੀ ਐਕਸ਼ਨ।
ਯਾਰ ਮੈਂ ਤਾਂ ਸ਼ੇਰ ਨਹੀਂ ਯਾਦ ਆ ਰਿਹਾ ਇਸ ਟਾਈਮ।
ਓ ਯਾਰ ਬਈ ਆ ਕੋਈ ਗੱਲ ਆ ਯਾਰ।
ਓਏ ਗਾਣਾ ਸੁਣਾ ਦੋ, ਗਾਣਾ ਤਾਂ ਹੈਗਾ ਹੀ ਹੈ ਕੋਈ।
ਯਾਰ ਮੈਂ ਸ਼ੇਰ ਨਹੀਂ ਤਾਂ ਤੇਰੇ ਅੰਦਰ ਨੂੰ ਕਿਹੜੀ ਟੌਪਿਕ ਤੇ ਸੁਣਾਵਾਂ?
ਓ ਯਾਰ ਬਈ ਯਾਰ ਮੈਂ ਤਾਂ ਸ਼ੇਰ ਨਹੀਂ ਯਾਦ ਆ ਰਿਹਾ ਇਸ ਟਾਈਮ।
ਟਾਉ ਟੌਪਿਕ
ਓਏ ਆ ਤੇਰੀ ਚੱਲ ਜੂ।
ਯਾਰ ਮੈਂ ਤਾਂ ਸ਼ੇਰ ਨਹੀਂ ਯਾਦ ਆ ਰਿਹਾ ਇਸ ਟਾਈਮ।
ਓ ਯਾਰ ਬਈ
ਤੂੰ ਪਾ ਦੇ ਮੇਰਾ ਤਾਂ ਹੀ ਪਾ ਦੇ।
ਇਹਦਾ ਵੀ ਫਿਰ ਇਹੀ ਪੈ ਜੂਗਾ।
ਨਹੀਂ ਚੱਲ ਲੈ ਹੁਣ ਪਾ ਦੇ।
ਨਾ, ਮੈਂ ਤਾਂ ਰੀਲ ਪਾਉਣੀ ਆ।
ਨੀ ਬਿਨਾਂ ਕਾਲੇ ਰੰਗ ਦਾ ਯਾਰ।
ਇਹ 'ਚ ਵੀ ਤੂੰ ਹੀ ਬੋਲੀ ਜਾਂਦੀ ਆ, ਆਵਾਜ਼ ਤਾਂ ਸੁਣ ਲਾ,
ਉਹ ਵਾਈਬ੍ਰੇਸ਼ਨ ਲੱਗੀ ਹੋਈ ਆ ਕਾਕੇ।
ਸੇਵ ਕਰ ਲਾ।
ਇਸ ਜਹਾਨ ਅੰਦਰ ਨਾ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ
ਬਸ
ਸ਼ਾਇਰ ਗਲਤ ਹੈ।
ਨੀ ਗੋਰੇ ਪਸੰਦ ਕਰਦੇ, ਜਾਂ ਤਾਂ ਬਣਾ ਦੇ ਸਾਨੂੰ ਵੀ ਸੋਹਣਾ, ਨਹੀਂ ਗੋਰਿਆਂ ਦਾ ਜੰਮਣਾ ਹੀ ਬੰਦ ਕਰ ਦੇ।
ਹਾਂ, ਜੰਮਣਾ ਬੰਦ ਕਰ ਦੇ। ਆਹ ਦੇਖ ਰੱਬਾ, ਕਿੰਨੇ ਗੋਰੇ ਨੇ, ਅਸੀਂ ਵਿਚਾਰੇ ਕਾਲੇ ਆਂਗੇ। ਤਾਂ ਕਰਕੇ ਜੇ ਤਾਂ ਹਨਾ ਰੱਬ ਜੇ ਰੰਗ ਰੂਪ ਦੇਣਾ ਹੁੰਦਾ, ਸਭ ਨੂੰ ਬਰਾਬਰ ਦਾ ਦਿਆ ਕਰ, ਨਹੀਂ ਦਿਆ ਨਾ ਕਰ।
ਮੈਂ ਹੁਣ ਦੱਸਦੀ ਆ, ਹੁਣ ਮੇਰੇ ਯਾਦ ਆ ਗਿਆ, ਮੈਂ ਤਾਂ ਪੁੱਠਾ ਹੀ ਸ਼ੁਰੂ ਕਰਤਾ। ਵੈਸੇ ਇਹ ਰੱਖ ਲੈ ਸੇਵ ਕਰਕੇ, ਸਹੀ ਆ ਇਹ। ਹੂੰ ਇਹ ਕਹਿੰਦੀ ਐ ਰੱਬਾ
ਖੜ ਜਾ ਖੜ ਜਾ।
ਖੜ ਜਾ।
ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ। ਹਾਂ ਆ ਬਣਾ ਰਹੇ ਇਹਦੇ ਚ, ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ।
ਰੈਡੀ। ਹੂੰ ਇਹਨੂੰ ਸੇਵ ਕਰ ਦਿਆ,
ਇਹ ਸਹੀ ਤਾਂ ਹੈਗਾ ਫਿਰ ਕਾਲੇ
ਨਾ,
ਦੁਬਾਰੇ ਨਹੀਂ ਬਣਾਉਣਾ।
ਆ ਵੀ ਸਹੀ ਆ, ਚੱਲਣ ਦੇ।
ਬਸ ਇੱਕ ਆ ਲਾਸਟ ਲਾਸਟ ਬਣਾਓ, ਫਿਰ ਅੰਦਰ ਚੱਲਦੇ, ਬਹੁਤ ਗਰਮੀ ਲੱਗ ਰਹੀ ਹੈ। ਚਲੋ ਯਾਰ, ਮੈਂ ਟਾਈਮ ਨਾਲ ਵਗ ਜੂੰਗੀ ਘਰੇ ਫਿਰ।
ਸਾਰੇ ਹੀ ਜਾਂਦੇ ਆ, ਟੈਨਸ਼ਨ ਨਾ ਲੈ। ਆਪਾਂ ਕਦੇ ਕਦੇ ਟਾਈਮ ਨਾਲ ਫ੍ਰੀ ਹੁੰਦੇ ਆ, ਜੇ ਲੇਟ ਹੋਈਏ ਫਿਰ ਵੀ ਤਾਂ ਜਾਂਦੇ ਆ ਆਪਾਂ। ਉਹੀ ਥੋੜਾ ਜਿਹਾ ਟਾਈਮਿੰਗ ਹੈ।
ਕੱਪੜੇ ਧੋਣ ਵਾਲੇ ਪਏ ਨੇ ਮੇਰੀਆਂ ਗੁੜੀਆਂ ਕਾ, ਕੱਲ ਨੂੰ ਸਕੂਲ ਲੱਗੂ, ਡਰੈਸਾਂ ਧੋਣੀਆਂ ਨੇ ਉਹਨਾਂ ਦੀਆਂ।
ਆ ਲਓ ਜੀ, ਆ ਲੈ ਆ ਜਾ। ਗਾਣਾ ਬੋਲਣਾ ਹੀ ਆ ਜਾ ਬਾਈ।
ਹਾਂ, ਇਹੀ ਦੁਬਾਰਾ।
ਇੱਕ ਮਿੰਟ ਬਾਈ।
ਆ ਲੌਕ ਖੋਲ ਹੁਣ।
ਪਚੱਤਰ ਅਠਾਸੀ।
ਆ ਬੰਦ ਹੋ ਗਿਆ।
ਇਹ ਲੀਜੀਏ, ਆ ਗੱਬੇ ਤੋਂ ਦੱਬ ਲਿਓ ਬਸ।
ਚਲ ਫਿਲਟਰ ਸੇਮ ਹੀ ਰੱਖਣਾ ਉਹੀ ਨਾ ਦਰਖਤ ਜੀ।
ਚਲੋ ਆ ਜਾਓ, ਆ ਜਾ, ਚੱਲ ਆ ਜਾ।
ਰੈਡੀ।
ਚਲੋ ਰੈਡੀ,
ਹੂੰ
ਐਕਸ਼ਨ।
ਲੈ ਵੀ ਜਿਹੜੇ ਕਾਲੇ ਹੁੰਦੇ ਨੇ ਲਾਈਕ ਇੱਧਰ ਹਨਾ, ਇਹ ਪਤਾ ਕੀ ਕਹਿੰਦੇ ਨੇ? ਰੱਬਾ ਕੀ ਸੀ ਕਹਿੰਦੇ ਆ, ਭੁੱਲ ਗਈ।
ਰੱਬਾ।
ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ, ਗੋਰੇ ਕਿਉਂ ਬਣਾਏ ਇਸ ਜਾਗੀ ਉੱਤੇ, ਰੱਬਾ ਸਾਨੂੰ ਨੀ ਸੋਹਣੇ ਪਸੰਦ ਕਰਦੇ, ਜਾਂ ਤਾਂ ਸ- ਯਾਰ ਸ਼ੇਰ ਭੁੱਲ ਗਈ।
ਇਸ ਜੱਗ ਜੱਗ ਉੱਤੇ ਹੂੰ ਜਾਂ ਤਾਂ ਰੱਬਾ ਅਹ, ਸਾਨੂੰ ਵੀ ਰੰਗ
ਸਾਨੂੰ ਵੀ
ਉਹ ਸਿੱਧਾ ਪਤਾ ਕੀ ਹੈ ਸ਼ੇਰ, ਇਹ
ਰੂਪ ਦੇ ਦੇ।
ਹਾਂ ਮੈਂ ਭੁੱਲ ਗਈ।
ਕੁਲਦੀਪ ਮਾਣਕ ਦਾ ਬਣ, ਉਹ ਰੱਬਾ ਕਾ ਸੋਹਣੇ ਕਿਉਂ ਬਣਾਏ ਇਸ ਜਹਾਨ ਅੰਦਰ, ਉਹ ਸਾਨੂੰ ਕਾਲੇ ਨਹੀਂ ਪਸੰਦ, ਆਹ, ਸਾਨੂੰ ਗੋਰੇ ਨਹੀਂ।
ਹੂੰ ਹੂੰ ਸਾਨੂੰ ਗੋ ਇਸ ਗੋਰੇ ਕਾਲੇ ਤਾਂ ਫਸਦੀ ਆ।
ਹਾਂ, ਮੈਂ ਉਹੀ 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 ਉਹੀ।
ਗੋਰੇ ਨਹੀਂ ਪਸੰਦ ਕਰਦੇ।
ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ ਨੀ ਗੋਰੇ ਪਸੰਦ।
ਹਾਂ, ਉਹ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ ਕਾਲੇ ਕਿਉਂ ਨਹੀਂ ਪਸੰਦ ਕਰਦੇ, ਜਾਂ ਤਾਂ ਗੋਰਿਆਂ ਦਾ
ਆ ਜਾ ਆ ਜਾ ਆ ਜਾ ਆ ਜਾ ਆ ਜਾ। ਹੁਣ ਲਾਈ ਲਾਈ ਲਾਈ।
ਤੈਨੂੰ
ਜੰਮਣਾ ਬੰਦ ਕਰਦੇ ਤੇ ਨਹੀਂ ਤਾਂ ਸਾਡਾ
ਲੈ ਵੀ ਜਿਹੜੇ ਕਾਲੇ ਹੁੰਦੇ ਨੇ ਲਾਈਕ ਜਾਂ ਤਾਂ ਰੱਬਾ ਸਾਨੂੰ ਵੀ ਬਣਾ ਦੇ ਸੋਹਣਾ ਐਸੀ ਨਾ ਮੈਡ।
ਜਿਆਦਾ ਸਾਡਾ ਵੀ ਨਾ ਜੰਮੇ ਐ ਕਹਿੰਦੀ ਓਏ
ਚੱਲ
ਐ ਨਹੀਂ, ਐ ਨਹੀਂ,
ਉਲਟ ਕਰੋ, ਜਾਂ ਤਾਂ ਗੋਰਿਆਂ ਦਾ ਜੰਮਣਾ ਵੀ ਬੰਦ ਕਰ ਦੇ,
ਲੈ ਆ ਗਿਆ ਯਾਦ।
ਨਹੀਂ ਤਾਂ ਸਾਡਾ ਵੀ ਕੋਈ ਪ੍ਰਬੰਧ ਕਰਦੇ
ਨਹੀਂ ਫਿਰ ਸਾਡਾ ਵੀ ਬੰਦ ਕਰ ਦੇ। ਇਹ ਗੱਲ ਨਿਬੜ ਗਈ ਬਸ,
ਨਾ,
ਚੱਲ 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 ਚੱਲ
ਖਤਮ ਬਸ,
ਪ੍ਰਬੰਧ ਕਰਦੇ।
ਚੱਲ ਚੱਲ, ਇੱਧਰ ਬਣਾਈ ਸਪੋਟ ਲਾਈਟ ਦੇਖੇ।
ਇਹ ਉੱਤੇ ਗੱਲ ਖਤਮ।
ਚੱਲ
ਮੇਰੀ ਸਪੋਰਟ ਲਾਈਟ ਚਲਾ ਲੈਣ ਦੇ ਉਹਨੂੰ, ਖੜ ਜਾ।
ਖੜ ਜਾ,
ਆ ਜਾ ਆ ਜਾ ਆ ਜਾ।
ਰੈਡੀ, ਲੈ ਚਲੋ ਬਈ ਬਣਾਓ।
ਖੜ ਜਾ।
ਇੱਕ ਦੋ ਤਿੰਨ ਸਟਾਰਟ। ਆ ਜਾਓ,
ਓ ਯਾਰ ਕੀ ਆ ਯਾਰ ਇਹ, ਖੜ ਜਾ ਬਾਈ, ਖੜ ਜਾ, ਖੜ ਜਾ ਬਾਈ, ਖੜ ਜਾ।
ਚਲੋ ਰੈਡੀ,
ਆ ਕੁਛ ਹੋਰ ਹੀ ਹੋ ਗਿਆ। ਚੱਲ
ਰੈਡੀ,
ਬਣਾਵਾਂ ਜੀ।
ਹਾਂਜੀ।
ਹੈਂ ਲੈ ਬਈ, ਇੱਕ ਕਾਲਾ ਬੰਦਾ ਕੀ ਕਹਿੰਦਾ ਰੱਬ ਨੂੰ, ਸੁਣ ਲਓ।
ਸਟਾਰਟ।
ਹੂੰ
ਕਹਿੰਦਾ ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ ਸਾਨੂੰ, ਨਹੀਂ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ, ਸਾਨੂੰ ਨਹੀਂ ਗੋਰੇ ਪਸੰਦ ਕਰਦੇ, ਨਹੀਂ ਤਾਂ
ਬਾਬਾ ਵੈਸੇ ਇੱਕ ਗੱਲ ਆ, ਮੈਂ ਕਹਿੰਦਾ ਉਹ ਰਿਕਾਰਡ ਆ ਬਾਬੇ, ਸਪੌਟਲਾਈਟ 'ਚ ਵੀ ਫੰਬਲ।
ਓ ਭਾਈ ਅੱਜ ਹੋ ਰਿਹਾ।
ਹੁਣ ਤੇਰਾ ਆਹ ਕਰੈਕਟਰ ਮੈਂ ਫੇਮਸ ਕਰ ਦੂੰਗਾ।
ਤੁਹਾਡਾ ਨਾ ਤੁਹਾਡਾ
ਯਾਰ ਮੇਰੀ ਗੱਲ ਸੁਣੋ, ਐ ਕਹੇ ਪਹਿਲਾਂ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ ਅੰਦਰ।
ਚੱਲ ਹਾਂ, ਇਹ ਗੋਰੇ ਕਾਲੇ ਇੱਕ ਕਾਲਾ ਬੰਦਾ ਕੀ ਕਹਿੰਦਾ ਰੱਬ ਨੂੰ, ਸੁਣ ਲਓ।
ਇਹਨੂੰ ਹਰੇਕ ਵੀਡੀਓ 'ਚ ਹਰੇਕ ਬਲੌਗ 'ਚ ਇਹ ਕਿਹਾ ਕਰੋ, ਫੰਬਲ ਮਸ਼ਹੂਰ ਹੋ ਗਿਆ।
ਨਹੀਂ ਨਹੀਂ, ਤੁਹਾਡਾ ਨਾ ਬੱਬਲ ਨਹੀਂ, ਬੱਬਲ ਕੌਰ ਨਹੀਂ, ਫੰਬਲ ਕੌਰ ਹੋਣਾ।
ਕਹਿੰਦਾ ਰੱਬਾ ਗੋਰੇ ਕਿਉਂ ਬਣਾਏ ਇਸ ਜਹਾਨ ਅੰਦਰ,
ਫੰਬਲ ਕੌਰ ਹੋਣਾ ਚਾਹੀਦਾ ਤੇਰਾ ਨਾਮ। ਹੁਣ ਫੰਬਲ ਦਾ ਪਤਾ ਕੀ ਹੁੰਦਾ?
ਬੱਬਲ।
ਨਹੀਂ ਰੱਬਾ ਕਾਲੇ ਕਿਉਂ ਬਣਾਏ ਇਸ ਜਹਾਨ
ਚੱਲ
ਨਾ, ਅਸੀਂ ਬੋਲਦੇ ਵੀ ਨਹੀਂ।
ਅੰਦਰ। ਚੱਲ ਆਇਆ
ਰੱਬਾ ਕਾਲੇ ਕਿਉਂ।
ਮਤਲਬ ਚੜ੍ਹਦੀ ਕਲਾ ਚ ਰੱਖੇ, ਖੁਸ਼ੀਆਂ ਬਖਸ਼ੇ। ਤੇ ਬਸ ਅਸੀਂ ਇਹੀ ਇੱਕ ਕਹਿਣਾ ਚਾਹਾਂਗੇ ਕਿ ਹੁਣ ਅਸੀਂ ਕਰ ਰਹੇ ਹਾਂਗੇ ਲਵਪ੍ਰੀਤ ਦੇ ਚੈਨਲ ਤੇ ਬਲੌਗ ਆ ਇਹ, ਹਨਾ? ਬਲੌਗ ਆ ਨਾ, shoot ਤੇ ਅਸੀਂ ਬੱਬਲ ਕੌਰ ਦੇ ਬਹੁਤ ਮਸਤੀ ਕਰਦੇ ਆ, ਬਹੁਤ ਵਧੀਆ এনवायरमेंਟ ਆ, ਵਧੀਆ।
ਹੂੰ ਹੂੰ
ਥੋੜਾ ਬਹੁਤਾ ਇਹ ਹੈਗਾ ਕਿ ਹਾਂ ਦਿਮਾਗ ਤੋਂ ਥੋੜਾ ਜਿਹਾ ਘੱਟ ਹੀ ਆ, ਤੇ ਵਧੀਆ ਮਤਲਬ ਅਹ ਵਧੀਆ ਹੁੰਦਾ এনवायरमेंਟ ਅੱਛਾ ਹੈਗਾ, ਸਾਰੀ ਟੀਮ ਅੱਛੀ ਹੈਗੀ, ਬਹਾਲ ਅੰਕਲ ਨੇ,
ਮੇਰੇ shoot ਤੇ ਆ ਜੀ। ਹੈ
ਹੂੰ
ਨਜ਼ਾਰਾ ਆਉਂਦਾ ਬਾਈ shoot ਤੇ ਪੂਰਾ।
ਹੂੰ
ਤੇ ਲਾਭੋ ਸਪੈਸ਼ਲੀ ਬਹੁਤ ਰੌਣਕੀ ਹੈਗੀ। ਇਹ ਜਿਵੇਂ ਜਿਵੇਂ ਇਹ ਤੁਹਾਨੂੰ ਕਰੈਕਟਰਾਂ 'ਚ ਦੀਂਦੀ ਆ, ਫੋਨ 'ਚ ਦੀਂਦੀ ਆ, ਉੱਦਾਂ ਹੀ ਰਹਿੰਦੀ ਆ, ਹੱਸਦੀ ਖੇਡਦੀ ਆ ਵਧੀਆ, ਤੇ ਸਾਡਾ ਵੀ ਜੀਅ ਲਵਾਈ ਰੱਖਦੀ ਆ।
ਘੈਂਟ ਕੁੜੀ ਆ। ਹੂੰ
ਮੈਨੂੰ ਥੋੜਾ ਜਿਹਾ ਜ਼ਿਆਦਾ ਤੰਗ ਕਰਦੀ ਹੈ, ਪਤਾ ਨਹੀਂ ਕਾਹਤੋਂ।
ਆ ਜੀਜਾ ਲੱਗਦਾ ਫਿਲਮ ਦੇ ਵਿੱਚ।
ਜੀਜਾ ਤੂੰ ਮੇਰਾ ਤੇ ਹਾਂ ਫਿਲਮ ਦੇ ਵਿੱਚ ਤੂੰ ਮੇਰਾ ਜੀਜਾ ਗਾ ਹਨਾ।
ਹਾਂ,
ਹਾਂ
ਤੇ ਵੈਸੇ ਵੀ ਮੈਨੂੰ ਤੈਨੂੰ ਤੰਗ ਚ ਕਰਨ ਚ ਮੈਨੂੰ ਬਹੁਤ ਨਜ਼ਾਰਾ ਆਉਂਦਾ, ਕਿਉਂਕਿ ਆ ਜਿਹੜਾ ਮੇਰਾ ਡਾਇਲੋਗ ਆ ਕਾਲੇ ਮੂੰਹ ਵਾਲਾ, ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ।
ਹਾਂ, ਇਹ ਤੂੰ ਮੇਰੇ ਤੇ ਬਣਾਇਆ
ਹਾਏ ਤੇਰੇ ਤੇ ਬਣਾਇਆ।
ਅਗਲੀ ਫਿਲਮ ਚ ਇਹਨੂੰ ਕਰੀਮ ਲਿਆ ਕੇ ਦੇਵਾਂਗੇ,
ਸਪੈਸ਼ਲੀ, ਮੇਰੇ ਤੇ ਬਣਾਇਆ ਬਾਬਾ।
ਅਗਲੀ ਫਿਲਮ ਚ ਇਹਦੇ ਫੈਰਨ ਲਵਲੀ ਦਾ ਲੇਪ ਕਰਾਂ।
ਉਹ ਨਹੀਂ ਨਹੀਂ
ਫੇਸ਼ੀਅਲ ਕਰਾਂਗੇ, ਫੇਸ਼ੀਅਲ ਫੇਅਰ ਐਂਡ ਲਵਲੀ ਨਾਲ ਲੇਪ
ਨਹੀਂ, ਫੈਰਨ ਲਵਲੀ ਦਾ ਲੇਪ ਕਰਾਂਗੇ।
ਉਹ
ਕਰਾਂਗੇ।
ਅੰਕਲ ਜੀ ਤੁਸੀਂ ਵੀ ਹੋ ਜਾਓ।
ਬਾਬੇ ਪਹਿਲਾਂ ਮੇਰੇ ਤੇ ਨਾ ਕੇਸ ਹੁੰਦਾ ਬਚਿਆ
ਆ ਜਾਓ ਜੀ।
ਕਾਹਦਾ?
ਫੈਰਨ ਲਵਲੀ ਦਾ,
ਆਸਰੀ ਨਹੀਂ ਕਰ ਰਹੀ।
ਤੇਰੀ ਨਹੀਂ ਕਰਦੀ। ਉਹ ਕਹਿੰਦੇ ਤੂੰ ਕਿਉਂ ਸਾਡੀ ਕੰਪਨੀ ਦਾ ਨਾਮ ਬਦਨਾਮ ਕਰੀ ਨਾ।
ਸਹੀ ਗੱਲ ਆ ਹਨਾ, ਵੈਸੇ ਜਿਹਨੇ ਕਰੀਮ ਲਾ ਕੇ ਦੇਖੀ ਨਾ ਕੋਈ ਫਰਕ ਨਹੀਂ ਪੈਣਾ ਹਨਾ।
ਉਹਦੇ ਚ
ਉਹ ਭਾਈ ਫਿਰ ਐਂ ਕਰਦੇ, ਜੇ ਕਰੀਮ ਤਾਂ ਕੋਈ
ਨਹੀਂ ਪੈਂਦਾ।
ਇਹਦੇ ਚ ਨਹੀਂ।
ਕੰਮ ਕਰਦੀ, ਚਿੱਟਾ ਲੈ ਕੇ ਰੰਗ ਮਾਰ ਦੇਣਾ, ਮੈਂ ਬੁਰਸ਼ ਦੇ ਦੇ ਦੇਣਾ ਵੀਹ ਰੁਪਏ,
ਹਾਂ, ਇਹ ਵੀ
ਹਾਂ ਪਾਪਾ, ਇਹ ਗੱਲ ਸਹੀ ਆ।
ਹੈਨਾ?
ਨਹੀਂ, ਪਰ ਮੈਨੂੰ ਵੈਸੇ ਆਪਦਾ ਰੰਗ ਤੇ ਆਪਦੀ ਲੁੱਕ ਤੇ ਆਪਦੇ ਫੇਸ ਕੱਟ ਫੀਚਰ ਮੈਨੂੰ ਬਹੁਤ ਪਸੰਦ ਨੇ, ਕਿਉਂਕਿ ਮੈਂ ਆਪਣੇ
ਬੁਰਸ਼ ਦੇ ਵੀਹ ਰੁਪਏ ਮੈਂ ਦੇ ਦੇਣਾ।
ਬੇ ਬਸ, ਆਪ ਦੀ ਤਾਰੀਫ ਆਪ ਹੀ ਕਰੀ ਜਾਂਦਾ, ਦੱਸ ਲੈ ਹੱਦ ਹੋ ਗਈ।
ਆਪ ਨੂੰ ਬਹੁਤ ਪਸੰਦ ਕਰਦਾ। ਨਹੀਂ, ਮੈਂ ਆਪਣੇ ਆਪ ਨੂੰ, ਯਾਰ ਕਮਾਲ ਹੋ ਗਈ। ਹੁਣ ਤੂੰ ਸਵੇਰੇ ਕਿਹਾ ਨਹੀਂ ਹੈਗਾ ਮੇਰੀਆਂ ਅੱਖਾਂ ਦੇਖ, ਮੈਨੂੰ ਨਹੀਂ ਲੱਗੀਆਂ ਸੋਹਣੀਆਂ ਤੇ
ਹਾਂ, ਫਿਰ ਮੇਰੀਆਂ ਦੇਖ ਨਹੀਂ ਲੱਗੀਆਂ ਤੇ ਨਾ ਸਹੀ ਫਿਰ। ਹੁਣ ਤੇਰੇ ਵਿੱਚ ਮੈਂ ਅੱਖਾਂ ਬਦਲਦਾ।
ਤੂੰ ਤਾਂ ਤੂੰ ਤਾਂ ਤੂੰ ਤਾਂ ਕਹਿਤੀ ਆ ਨਾ ਵੀ ਮੇਰੀਆਂ ਅੱਖਾਂ ਦੇਖ, ਪਰ ਨਹੀਂ, ਵਾਕਈ ਚ ਤੁਸੀਂ ਬਹੁਤ ਸੋਹਣੇ ਹੋ।
ਹੂੰ ਹਾਂ, ਐ ਕਰੀਦੀ ਹੁੰਦੀ ਹੈ ਨਾ ਤਾਰੀਫ।
ਹਾਂ, ਤੇ ਨਹੀਂ ਕਰਾਉਣੀ ਵੀ ਹੋਣੀ ਚਾਹੀਦੀ ਹੈ।
ਹਾਂ
ਹਾਂ, ਫਿਰ ਉਹ ਤੇ ਹਾਂ ਵੀ, ਪਰ ਹਾਂ ਕਰਾਉਣੀ ਹੋਣੀ ਚਾਹੀਦੀ ਆ।
ਹਾਂ, ਚੱਲ ਹੋਰ।
ਨਹੀਂ, ਤੁਸੀਂ ਵਾਕਈ ਚ ਬਹੁਤ ਸੋਹਣੇ ਹੋਗੇ ਸਾਰੇ ਜਣੇ, ਸਾਰੇ ਬਹੁਤ ਵਧੀਆ ਘੈਂਟ ਹੋ।
Thank you, Thank you.
ਨਜ਼ਾਰਾ ਲਿਆ ਕਰੋ ਦਰਸ਼ਕੋ।
ਸਤਿ ਸ਼੍ਰੀ ਅਕਾਲ।
ਇਹ ਜਿਹੜਾ ਕਾਲੇ,
ਮੈਂ ਨਹੀਂ ਬੋਲਦਾ।
ਸੌਰੀ।
ਫੋਟੋ ਤਾਂ ਖਿਚਾ ਲਾ।
ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਮੈਂ
ਹਾਂਜੀ ਗਾਇਸ, ਭੈਣੋ ਵੀਰੋ,
ਲੋ ਜੀ, shoot ਚੱਲ ਰਿਹਾ ਜੀ।
ਇਹ ਕਹਿੰਦੀ ਅੱਜ ਮੈਂ ਸੁਰਮਾ ਪਾ ਲਿਆ ਚਾਰ ਦਿਨ ਪਾ ਇਹ
shoot ਤੇ ਪਹੁੰਚੇ ਹੋਏ ਸਾਡੇ ਬਹੁਤ ਸੀਨੀਅਰ ਆਰਟਿਸਟ।
ਅੱਜ ਮੈਂ ਪਾਇਆ ਸੁਰਮਾ।
ਜਿਹਾ ਇਹ ਜਿਹਾ ਇਹਨੇ ਪਾਇਆ ਸੁਰਮਾ ਅੱਜ।
ਮੈਂ ਇਹਨੂੰ ਕਿਹਾ ਮੇਰੀਆਂ ਅੱਖਾਂ ਦਿਖਦੀਆਂ ਨੇ? ਮੇਰੀਆਂ ਅੱਖਾਂ ਤਾਂ ਦੇਖ ਲੈ ਕਿੰਨੀਆਂ ਸੋਹਣੀਆਂ ਲੱਗਦੀਆਂ।
ਹੈਲੋ ਗਾਇਸ, ਭੈਣ ਸਤਿ ਸ੍ਰੀ ਅਕਾਲ ਵਾਲਾ ਬੋਲੋ, ਬੰਦ ਕਰੋ।